ਬੜੀ ਵਾਰੀ ਚੱਕਰ ਲਗਾਏ ਥਾਂ ਥਾਂ 'ਤੇ, ਪਰ ਮੇਲ ਨਹੀਂ ਹੋਇਆ।
ਹੁਣ ਕੰਮ ਹੋ ਗਿਆ ਜੀ ਤੁਹਾਡਾ?
ਅੱਜ ਉਮੀਦ ਹੈਗੀ ਕਿ ਇੱਥੋਂ ਬਣ ਜਾਏਗਾ ਕੰਮ। ਹੁਣ ਉਮਰ ਇੰਨੀ ਹੋ ਗਈ, ਹੁਣ ਕਮਾਈ ਦਾ ਕੋਈ ਸਾਧਨ ਹੈ ਨਹੀਂ ਹੈ, ਬਸ ਆਹੀ ਹੈ ਜੇ ਸਹਾਰਾ ਮਿਲ ਜੇ ਮਾੜਾ ਜਿਹਾ। ਅੱਜ ਦਵਾਈ ਵੀ ਨਹੀਂ ਮੈਂ ਖਾ ਕੇ ਆਇਆ, ਦਵਾਈ ਖਾਣੀ ਸੀ ਹਾਰਟ ਦੀ, ਉਹ ਵੀ ਮੈਂ ਜਲਦੀ ਜਲਦੀ ਫਟਾਫਟ ਆ ਕੇ, ਪਹਿਲਾਂ ਮੀਂਹ ਆ ਗਿਆ, ਫਿਰ ਫਟਾਫਟ ਆਇਆ।
ਮੇਰਾ ਨਾਮ ਮੁਕੇਸ਼ ਸ਼ਰਮਾ।
ਜੀ, ਅੱਜ ਕੈਂਪ ਲੱਗਿਆ ਜੀ, ਕਿਸ ਤਰ੍ਹਾਂ ਦਾ ਲਾਭ ਮਿਲ ਰਿਹਾ ਇੱਥੇ, ਕਿਸ ਤਰ੍ਹਾਂ ਕੰਮ ਹੋ ਰਿਹਾ ਜੀ?
ਬੜਾ ਪ੍ਰੋਮਪਟ ਹੋ ਰਿਹਾ ਹੈ, ਬਹੁਤ ਅੱਛਾ।
ਇਹ ਕਾਰਡ ਬਣਾਉਣਾ ਹੈ?
ਬੁਢੇਪਾ ਪੈਨਸ਼ਨ ਵਾਸਤੇ। ਹਾਂ।
ਵਾਰਡ ਨੰਬਰ 22 ਦੇ ਵਿੱਚ ਜਿਵੇਂ ਆਧਾਰ ਕਾਰਡ, ਪੈਨਸ਼ਨ ਦਾ, ਵਿਧਵਾ ਪੈਨਸ਼ਨ, ਜਿੰਨੇ ਵੀ ਪੈਨ ਕਾਰਡ ਦਾ ਕੰਮ ਆ, ਕੋਈ ਆਧਾਰ ਕਾਰਡ ਦਾ ਕੰਮ ਆ, ਕੋਈ ਵੋਟਰ ਕਾਰਡ ਦਾ ਕੰਮ ਆ, ਉਹ ਸਾਰੇ ਅੱਜ ਕੈਂਪ ਲਾਇਆ ਇੱਥੇ ਹੋ ਰਹੇ ਨੇ।
ਜਿੱਦਾਂ ਸਰਕਾਰ ਦੀ ਵੀ ਸਕੀਮਾਂ, ਸਰਕਾਰ ਆਪਦੇ ਦੁਆਰਾ ਇਸ ਸਮੇਂ ਵਾਰਡ ਦੇ ਵਿੱਚ ਜਿਹੜੇ ਪਹੁੰਚੇ ਹੋਏ ਨੇ ਕਿ ਲੋਕਾਂ ਦੇ ਕੰਮ ਇਸੇ ਦਫ਼ਤਰ 'ਚ ਹੋ ਰਹੇ ਨੇ ਜਿਹੜਾ।
ਸਰਦਾਰ ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ ਦੀ ਰਹਿਨੁਮਾਈ ਹੇਠ ਅੱਜ ਇਹ ਕੈਂਪ ਲਾਇਆ ਗਿਆ। ਉਹਨਾਂ ਦੇ ਕਹਿਣ ਮੁਤਾਬਕ ਜਿੰਨੀਆਂ ਵੀ ਲੋਕਾਂ ਨੂੰ ਸੁਵਿਧਾ ਚਾਹੀਦੀਆਂ ਸੀ, ਅੱਜ ਉਸ ਦੇ ਆਧਾਰ 'ਤੇ ਕੈਂਪ ਲਾਇਆ ਗਿਆ ਵੀ ਕਿਤੇ ਵਾਰਡ ਵਾਸੀਆਂ ਨੂੰ ਕਿਤੇ ਦੂਰ ਨਾ ਜਾਣਾ ਪਵੇ, ਨੇੜੇ ਰਹਿ ਕੇ ਕੰਮ ਕਰਵਾ ਸਕਣ ਔਰ ਸੌਖਾ ਕੰਮ ਹੋ ਸਕੇ, ਉਹਨਾਂ ਲਈ ਸਹੂਲਤਾਂ ਲਈ ਉਹਨਾਂ ਨੂੰ ਕੈਂਪ ਲਾਇਆ ਗਿਆ।
ਜੀ। ਤੇ ਕਿਹੜੇ ਕਿਹੜੇ ਮਹਿਕਮੇ ਜਿਹੜੇ ਇੱਥੇ ਕਿਹੜੇ ਕਿਹੜੇ ਕਾਰਡ ਜਿਹੜੇ ਬਣਾਏ ਜਾ ਰਹੇ ਆ? ਆਯੁਸ਼ਮਾਨ ਕਾਰਡ ਵੀ ਬਣ ਰਿਹਾ ਇਸ ਸਮੇਂ?
ਉਹ ਜਿਵੇਂ 70 ਸਾਲ ਤੋਂ ਉਮਰ ਵੱਧ ਆ, ਉਹਨਾਂ ਦੇ ਬਣਦੇ ਆ, ਜਾਂ ਰਾਸ਼ਨ ਕਾਰਡ ਹੋਵੇ ਜਾਂ ਨੀਲਾ ਕਾਰਡ ਹੋਵੇ, ਉਹਨਾਂ ਦਾ ਬਣ ਰਹੇ ਨੇ ਕਾਰਡ ਉਹ।
ਜਿਸ ਤਰ੍ਹਾਂ ਸਰਕਾਰ ਨੇ ਸਕੀਮ ਦਿੱਤੀ ਹੈ ਕਿ 10 ਲੱਖ ਤੱਕ ਜਿਹੜਾ ਹੁਣ ਫ੍ਰੀ ਇਲਾਜ ਹੋਊਗਾ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕਾਂ ਨੂੰ ਜਿਹੜੀ ਸਹੂਲਤ ਮਿਲਣ ਜਾ ਰਹੀ ਹੈ?
ਹਾਂਜੀ, ਬਹੁਤ ਵਧੀਆ, ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਖੁਸ਼ੀ ਆ ਔਰ ਲੋਕ ਸ਼ਲਾਘਾ ਕਰਦੇ ਆ ਸਰਕਾਰ ਦੀ। ਅਕਤੂਬਰ ਤੋਂ ਇਹ ਕਾਰਡ ਬਣਨੇ ਸ਼ੁਰੂ ਹੋ ਜਾਣੇ ਆ ਅਤੇ ਬਹੁਤ ਵਧੀਆ ਕੀਤਾ, ਉਪਰਾਲਾ ਕੀਤਾ ਜਿਹੜਾ ਸਰਕਾਰ ਨੇ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ ਗਿਆ।
ਜਿਸ ਤਰ੍ਹਾਂ ਨਸ਼ਿਆਂ ਨੂੰ ਠੱਲ੍ਹ ਪਾਉਣ ਦੇ ਲਈ ਹੁਣ ਪਿੰਡਾਂ ਦੇ ਗਰਾਊਂਡਾਂ ਦੇ ਲਈ ਗ੍ਰਾਂਟ ਵੀ ਜਾਰੀ ਕੀਤੀ ਹੈ ਕਿ 20 ਪਿੰਡਾਂ ਲਗਭਗ 9 ਕਰੋੜ ਰੁਪਈਆ ਹੁਣ ਸਾਹਨੇਵਾਲ ਹਲਕੇ 'ਚ ਆਇਆ।
ਸਰਕਾਰ, ਪੰਜਾਬ ਸਰਕਾਰ ਵੱਲੋਂ ਪਹਿਲਾਂ ਸਕੂਲਾਂ ਦਾ ਹੁਣ ਵੀ ਚੱਲ ਰਿਹਾ, ਖੁੱਲ੍ਹੇ ਗੱਫੇ ਮਿਲ ਰਹੇ ਨੇ। ਕੱਲ੍ਹ ਅਸੀਂ ਕਾਸਾਬਾਦ ਗਏ ਸੀ, ਉੱਥੇ 1 ਕਰੋੜ 25 ਲੱਖ ਦੀ ਗ੍ਰਾਂਟ ਦਿੱਤੀ ਗਈ ਆ ਕਾਸਾਬਾਦ ਪ੍ਰਾਇਮਰੀ ਸਕੂਲ ਨੂੰ। 40 ਲੱਖ ਰੁਪਏ ਉਹਨਾਂ ਦੇ ਅਕਾਊਂਟਾਂ 'ਚ ਆ ਗਿਆ, ਬਾਕੀ ਪੇਮੈਂਟ ਉਹਨਾਂ ਨੂੰ ਆ ਰਹੀ ਆ ਅਤੇ ਸਾਰੇ ਲੋਕ ਖੁਸ਼ ਆ। ਸਕੂਲ ਬਹੁਤ ਵਧੀਆ ਬਿਲਡਿੰਗਾਂ ਬਣ ਰਹੀਆਂ ਨੇ। ਗਰਾਊਂਡਾਂ ਦੀ ਗੱਲ ਆ, ਪਿੰਡ ਪਿੰਡ ਨੂੰ ਖੁੱਲ੍ਹੇ ਗੱਫੇ ਦਿੱਤੇ ਜਾ ਰਹੇ ਨੇ ਗ੍ਰਾਂਟਾਂ ਦੇ। ਮੇਰੇ ਨਾਲ ਹੀ ਪਿੰਡ ਆ ਭਾਮੀਆਂ ਖੁਰਦ, ਉਹਨੂੰ 40 ਲੱਖ ਦੇ ਕਰੀਬ ਦਿੱਤਾ ਅਤੇ ਕਿਸੇ ਨੂੰ 45 ਲੱਖ ਰੁਪਈਆ। ਕਾਫੀ ਪੈਸੇ ਸਰਕਾਰ ਦੇ ਹਿਸਾਬ ਨਾਲ ਆ ਰਹੇ ਨੇ।
ਤੇ ਵਾਰਡ ਨੰਬਰ 22 'ਚ ਕਿਸ ਤਰ੍ਹਾਂ ਦੇ ਹੁਣ ਕੰਮ ਚੱਲ ਰਿਹਾ ਵਿਕਾਸ ਦੇ?
ਸੀਵਰੇਜ ਪੈ ਰਿਹਾ ਜੀ, ਵਾਟਰ ਸਪਲਾਈ ਜਿੱਥੇ ਨਹੀਂ ਸੀਗੀ ਕੋਈ ਪ੍ਰੋਬਲਮ ਆ, ਉੱਥੇ ਵਾਟਰ ਸਪਲਾਈ ਦਾ ਕੰਮ ਹੋ ਰਿਹਾ, ਸੜਕਾਂ ਦਾ, ਹੈਲਥ ਵਜੋਂ ਹੋ ਰਿਹਾ ਸਾਰਾ ਕੁਛ।
ਜੀ।
ਹਾਂਜੀ।
ਤੇ ਅੱਜ ਕਿੰਨੇ ਕੁ ਬੈਨੀਫੀਸ਼ੀਅਰੀ ਆ ਚੁੱਕੇ ਆ ਹੁਣ ਤੱਕ ਇਸ ਕੈਂਪ ਦੀ?
ਤਕਰੀਬਨ 10, 10:15 ਵਜੇ ਤੋਂ ਸਟਾਰਟ ਹੋਇਆ, ਵਧੀਆ ਲੋਕ ਆ ਰਹੇ ਨੇ, ਤੁਸੀਂ ਦੇਖ ਹੀ ਰਹੇ ਹੋ ਬਾਹਰ ਬੈਠੇ ਆ ਲੋਕਾਂ ਦਾ ਨਾ।
ਤੇ ਕੀ ਅਪੀਲ ਕਰਦੇ ਹੋ ਜੀ ਇਲਾਕੇ ਦੇ ਲੋਕਾਂ ਨੂੰ?
ਬਸ ਕੰਮ ਕਰਵਾਓ, ਅਸੀਂ ਤਾਂ ਕੰਮ ਸੇਵਾ ਕਰਨ ਆਏ ਹਾਂ, ਸੇਵਾ ਕਰ ਰਹੇ ਹਾਂ, ਅਪੀਲ ਇਹੀ ਆ। ਅਜੇ ਤਾਂ ਸਰਕਾਰ ਦੇ ਨਾਲ ਰਹਿ ਕੇ ਜਿੰਨੇ ਵਾਰਡ ਦੇ ਵਿੱਚ ਕੰਮ ਹੋਣੇ ਵਾਲੇ ਆ ਉਹ ਨਾਲ ਕਰਾਓ, ਆਪਣੇ ਜ਼ਿੰਮੇਵਾਰੀ ਸਮਝੋ, ਵਾਰਡ ਨੂੰ ਆਪਣਾ ਸਮਝੋ ਔਰ ਇਹਨੂੰ ਸੁੰਦਰਤਾ ਦੇ ਲਈ ਅਤੇ ਸਫਾਈ ਦੇ ਲਈ ਸਾਡਾ ਸਾਥ ਦਿਓ, ਪ੍ਰਸ਼ਾਸਨ ਦਾ ਸਾਥ ਦਿਓ। ਆਪਣੀ ਜ਼ਿੰਮੇਵਾਰੀ ਨੂੰ ਲੈਂਦੇ ਹੋਈ ਤਾਂ ਹੀ ਸਾਰਾ ਕੁਛ ਵਧੀਆ ਹੋ ਸਕਦਾ ਜੇ ਹਰੇਕ ਮੈਂਬਰ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੇ।
ਵੀ ਇਹ ਕੈਂਪ ਅੱਗੇ ਤੋਂ ਵੀ ਜਾਰੀ ਰਹਿਣਗੇ ਇਸ ਤਰ੍ਹਾਂ?
ਹਾਂਜੀ, ਤਕਰੀਬਨ ਪਿਛਲੇ ਮਹੀਨੇ ਜੂਨ 'ਚ ਵੀ ਲੱਗਿਆ ਸੀ ਇੱਕ ਕੈਂਪ, ਹੁਣ ਜੁਲਾਈ ਦਾ ਅਗਲੇ ਮਹੀਨੇ ਫੇਰ ਆਊਗਾ।
ਵਿਧਵਾ ਪੈਨਸ਼ਨਾਂ ਵੀ ਲਈਆਂ ਜੀ ਅੰਗਹੀਣਾਂ ਵਾਸਤੇ ਵੀ ਉਪਰਾਲੇ ਕੀਤੇ ਗਏ ਨੇ।
ਹਾਂਜੀ, ਉਹ ਵੀ ਚੱਲਦੀਆਂ ਨੇ ਇਲਾਜ। 24 ਘੰਟੇ ਦੇ ਵਿੱਚੋਂ ਮੁੰਡਾ 10 ਘੰਟੇ ਸਵੇਰੇ 9 ਵਜੇ ਆ ਜਾਂਦਾ, ਸ਼ਾਮੀ 6 ਵਜੇ ਤੱਕ ਇੱਥੇ ਬੈਠਦਾ। ਕੋਈ ਵੀ ਜਿੰਨੇ ਵੀ ਕੰਮ ਨੇ ਸੁਵਿਧਾ ਸੈਂਟਰ ਵਾਲੇ, ਉਹ ਇੱਥੇ ਮੁੰਡਾ ਬੈਠ ਕੇ ਕਰ ਰਿਹਾ।
ਜਿਸ ਤਰ੍ਹਾਂ ਵੀਲ ਚੇਅਰ ਵੀ ਦਿੱਤੀ ਜਾ ਰਹੀ ਹੈ ਜਿਹੜੇ ਜ਼ਰੂਰਤਮੰਦ ਹੈ ਜੀ,
ਨਹੀਂ, ਉਹਦਾ ਨਹੀਂ ਜੀ ਹਜੇ ਕੋਈ ਹੈਗਾ, ਹਜੇ ਜਾਣੀ ਕਿ ਜਿੰਨੇ ਵੀ ਕੋਈ ਹੋਰ ਸਰਕਾਰੀ ਸਹੂਲਤਾਂ ਨੇ ਹਜੇ ਉਹ ਦੇ ਰਹੇ ਆ, ਜੇ ਉਹ ਵੀ ਆਉਣਗੇ ਉਹ ਵੀ ਦੇਵਾਂਗੇ।
ਆਪਣੇ ਵੱਲੋਂ ਵੀ ਤੁਹਾਡੀ ਇਹ ਸੇਵਾ ਜਾਰੀ ਰਹੂਗੀ ਜੇ
ਸੇਵਾ ਸਾਡੇ ਵੱਲੋਂ ਜਾ ਰਹੀ ਹੈ ਜੀ, ਸਾਰਾ ਕੁਝ ਕਰ ਰਿਹਾ ਸਰ, ਤੁਹਾਡੇ ਸਹਿਯੋਗ ਦੇ ਨਾਲ ਹੀ ਹੈ, ਭੈਣਾਂ ਭਾਈਆਂ ਦੇ ਸਹਿਯੋਗ ਦੇ ਨਾਲ ਹੀ ਚੱਲ ਰਿਹਾ।
ਕੋਈ ਵੀ ਜ਼ਰੂਰਤਮੰਦ ਆ ਸਕਦਾ ਆਪਣੀ ਮਦਦ ਦੇ ਲਈ ਇੱਥੇ।
ਹਾਂਜੀ।
ਠੀਕ ਹੈ।